ਆਹ ਗੁਰਦੁਆਰਾ ਹੀ ਆ।
ਗੁਰਦੁਆਰੇ ਮਸੀਤ 'ਚ ਬਹੁਤ ਫਰਕ ਹੁੰਦਾ ਜੀ।
ਇਹ ਗੁਰਦੁਆਰਾ ਤੇ ਮਸਜਿਦ 'ਚ ਬੜਾ ਫਰਕ ਆ। ਹਾਂਜੀ। ਤੇ ਸ਼ਰਾਬ ਪੀਂਦੇ ਜੀ ਗੁਰਦੁਆਰੇ ਦੇ ਅੰਦਰ? ਉਹ ਆ ਬੰਦੇ ਆਏ ਨੇ ਸਿਵਲ ਜੀ, ਇਸ ਕਰਕੇ ਸਿਵਲ ਬੰਦੇ ਆਏ ਸੀ। ਕੁੜੀ ਚੋਦਾ। ਭਾਈ ਗੱਲ ਸੁਣੋ ਮੇਰੀ, ਮਾਰੋ ਨਾ ਮੈਨੂੰ, ਨਾ ਮਾਰੋ, ਮੇਰੀ ਗੱਲ ਸੁਣੋ, ਨਾ ਮਾਰੋ। ਇਹ ਇੱਕ ਮਿੰਟ ਭਾਜੀ, ਗੱਲ ਸੁਣੋ ਮੇਰੀ, ਮੈਂ ਨਹੀਂ ਇਹੋ ਜਿਹਾ ਕੰਮ ਕਰਦਾ ਹੁੰਦਾ। ਤੇਰਾ ਪਿਓ ਕਰਦਾ? ਨਹੀਂ ਨਹੀਂ ਨਹੀਂ। ਹੈਂ? ਉਹ ਭਾਜੀ ਨਹੀਂ, ਮੈਂ ਤੇਰਾ ਪਿਓ ਕਰਦਾ।
ਇੱਥੇ ਇੱਧਰ ਲਿਆਓ, ਇੱਧਰ ਲਾ ਲਾ ਗਾ ਲਿਆਓ, ਬਸ ਜਾ ਜਾ ਲਓ।
ਹੁਣ ਆਈ ਆ ਪੁੱਛੋ, ਗੱਡੀ ਨੰਬਰ ਵੇਖੋ ਪਹਿਲੇ ਹੋਈ ਲੈ ਲੈ। ਅਰੇ ਬਸ ਲੋ ਜਾ ਜਾ
ਕਰਨਾ ਸਹੀ।
ਕਰਿਓ ਬਾਬਾ ਜੀ ਥੋੜੀ।
ਬਾਬਾ ਜੀ ਸੇਵਾ ਕਰੋ ਜਰਾ, ਸੇਵਾ ਕਰਿਓ ਜਰਾ ਥੋੜੀ।
ਸ਼ਰਾਬ ਪੀ ਰਹੇ? ਸੱਚ ਬੋਲੀ, ਸ਼ਰਾਬ ਪੀ ਦਾ ਮਾਫੀ ਮੰਗਣਾ ਜਿਗਰ ਹੈਗਾ।
ਬਾਬਾ ਜੀ ਸੇਵਾ ਕਰੋ।
ਕਰਾਣਾ ਦੱਸ ਦੋ ਹੈ, ਦੱਸੋ ਨਹੀਂ, ਮੈਂ ਇਹੋ ਜਿਹਾ ਕੰਮ ਨਹੀਂ ਕਰਦਾ।
ਤੂੰ ਨਾ ਬੋਲ ਪਰ ਭੱਜਾ ਕਿਹੜੀ ਗੱਲ ਹੋਈ, ਇਹਨੂੰ ਪੁੱਛੋ ਇਹਨੂੰ।
ਮੀਟ ਖਾਂਦੇ? ਮੀਟ ਖਾਂਦੇ? ਹਾਂ, ਅੱਧਾ ਹੀ ਛਕਣ ਡਿਆ ਮੈਂ। ਉਹ ਸ਼ਰਾਬ ਪੀਤੀ ਆ।
ਨਹੀਂ, ਇਹ ਮੰਗਲ ਸਿੰਘ ਉਹ ਜਿਹੜਾ ਭੈਣ ਚੋਦ ਦੂਜੇ ਚ ਭਾਈ, ਸਾਈਡ ਤੇ, ਸਾਈਡ ਤੇ।
ਉਹ ਸਾਈਡ ਤੇ ਭਾਈ, ਬਸ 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 ਬਸ
ਬਸ
ਉਦੋਂ ਕੀ ਕਹਿੰਦਾ ਹੈ?
ਉਹਦੇ ਭੈਣ ਲੀਡਰ ਬਣਿਆ ਭੈਣ ਦਾ ਜਿਹੜਾ।
ਉਦੋਂ ਕੀ ਕਹਿੰਦਾ ਹੈ? ਹਲਕੇ ਦੇ ਬਿਆਨ ਉਦੋਂ ਕੀ ਹੈ? ਨਾ ਵੀ ਨਾ ਚਲੋ ਲੋ ਪਰਚਾ ਲੋ ਖਵਾ ਇਹਨਾਂ ਦੀ
ਫੋਟੋ ਪਹਿਲਾਂ ਲਓ, ਫੋਟੋ ਜੀ, ਫੋਟੋ ਪਹਿਲਾਂ ਲਓ।
जी खालसा जी, क्या नाम है आपका, किस कमेटी से आप संबंध रखते हैं और आज क्या करने आए थे यहाँ पे, क्या हुआ?
ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਅੱਜ ਬਟਾਲੇ ਸ਼ਹਿਰ ਦੇ ਵਿੱਚ ਮੰਗਲ ਸਿੰਘ ਜੋ ਮਸੀਤ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਹੈ, ਆਉਂਦਿਆਂ ਨੂੰ ਸਾਹਮਣੇ ਦਰਬਾਰ ਦੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੁਰਸੀਆਂ ਡਾਹ ਕੇ ਤੇ ਸ਼ਰਾਬ ਤੇ ਮੀਟ ਖਾ ਰਹੇ ਸਨ, ਸ਼ਰਾਬ ਪੀ ਰਹੇ ਤੇ ਮੀਟ ਖਾ ਰਹੇ ਸਨ। ਤੇ ਕਾਫੀ ਸਿੰਘ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਇੱਕਦਮ ਜਦੋਂ ਪ੍ਰਸ਼ਾਸਨ ਨਾਲ ਲੈ ਕੇ ਰੇਡ ਕੀਤਾ, ਸ਼ਰਾਬ ਵੀ ਫੜੀ ਗਈ ਤੇ ਮੀਟ ਵੀ ਉਦਾਂ ਕੁੰਡੀਆਂ ਦੇ ਵਿੱਚ ਪਿਆ ਫੜਿਆ ਗਿਆ। ਤਿੰਨ ਜਣੇ ਜਿਹੜੇ ਉਹ ਅੰਦਰ ਕੁਰਸੀਆਂ ਡਾਹ ਕੇ ਗੁਰੂ ਸਾਹਿਬ ਦੇ ਅਗਾੜੀ ਮੀਟ ਖਾ ਰਹੇ ਸਨ, ਸ਼ਰਾਬ ਪੀ ਰਹੇ ਸਨ ਤੇ ਉਹਨਾਂ ਦੇ ਤੁਰੰਤ ਪੁਲਿਸ ਨੇ ਵੀ ਹੁਣ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਜੇ ਨਾ ਕੀਤੀ।
ये जो आपकी सत्कार कमेटी है, इसका मेन तौर पे क्या काम है?
ਮੇਨ ਤੌਰ ਤੇ ਕਿ ਸਿੱਖ ਪਖੰਡੀ ਜਿਹੜੇ ਅੱਜ ਬਹੁਤ punjab ਵਿੱਚ ਵੱਧ ਰਹੇ ਆ, ਇਹਨਾਂ ਸਰਕਾਰ ਨੂੰ ਵੀ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਕਿ ਜਿਹੜੇ punjab ਵੱਲ ਨੂੰ ਆਣ ਕੇ ਡੇਰਾਦਾਰ ਬਣਾ ਰਹੇ ਨੇ, ਇਹ ਪੁਲਿਸ ਦੀ ਜਿਹੜੀ ਸ਼ਾਂਤੀਮਈ ਜਿਹੜਾ ਸੰਘਰਸ਼ ਚੱਲ ਰਿਹਾ ਵਾ, ਇਹਨੂੰ ਖਰਾਬ ਕਰਨ ਵਾਲੇ ਡੇਰੇ ਜਿਹੜੇ ਆ, ਡੇਰੇ ਵਾਲੇ ਜਿਹੜੇ ਉਹ ਆਣ ਕੇ ਖਰਾਬ ਕਰ ਰਹੇ ਆ। ਪ੍ਰਸ਼ਾਸਨ ਨੂੰ ਇਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ, ਇਹਨਾਂ ਦੇ ਡੇਰੇ ਬਿਲਕੁਲ ਬੰਦ ਕਰ
खालसा जी, पता चला था कि ये जो गुरुद्वारा है गुरु ग्रंथ साहब का प्रकाश है यहाँ पर, लेकिन उस पर धूल मिट्टी बहुत है और दूसरी ओर यहाँ पे ग्रंथी सिंह कोई नहीं।
ਤੇ ਗ੍ਰੰਥੀ
अब जो महाराज की देह है इसको आप क्या करोगे?
ਆ ਗੁਰਦੁਆਰਾ ਸਾਹਿਬ ਲਾਗੇ ਹੀ ਹੁਣ ਇੱਥੇ ਪਾਲਕੀ ਸਾਹਿਬ ਗੱਡੀ ਲੈ ਕੇ ਆਏ, ਉਹਦੇ ਤੇ ਸੁਭਾਇਮਾਨ ਕਰਕੇ ਲਾਗੇ ਹੀ ਜਿੱਥੇ ਸਤਿਕਾਰਯੋਗ ਬਿਰਾਜਮਾਨ ਕੀਤੇ ਜਾਣਗੇ ਸੰਗਤ ਦੇ ਸੰਦੂਕ ਦੇ
ठीक है जी, thank you.
Okay
ਜਕਾਰੇ ਬਾਹਰ ਇੱਥੇ ਇੱਥੇ ਖੜੇ ਹੋ ਕੇ ਜਕਾਰੇ ਇੱਕ ਦੋ ਛੱਡ ਲਓ।
ਹਿੰਦੀ ਇੱਕ
ਹਿੰਦੀ ਚ ਮਾੜਾ ਮੋਟਾ ਬੋਲ ਲਓ।
ਮਾੜਾ ਹਿੰਦੀ
ਆਓ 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 ਜਾਓ, ਕੋਈ ਬੋਲ ਲਓ। ਸੁਣੋ, ਤੇਰੀ ਆਵਾਜ਼ ਆਉਂਦੀ ਹੈ?
Okay okay. ਤੇਰੀ ਉਹ ਲਾਈਟ ਸ਼ਾਟ ਔਨ,
ਲਾਈਟ ਸ਼ਾਟ ਔਨ ਕਰੇ ਤੇ ਦੂਜਾ ਕਰ
ਲਾਈਟ ਸ਼ਾਟ ਔਨ ਹੀ ਔਨ ਹੀ ਮੈਂ ਚੇਂਜ ਨਹੀਂ ਕੀਤਾ
ਹੁਣ ਚੇਂਜ ਕਰ ਲਾ। ਅੱਧੀ ਹਿੰਦੀ ਬੇਸ਼ੱਕ ਅੱਧੀ ਪੰਜਾਬੀ।
ਭਾਈ ਨਹੀਂ ਗੱਲ ਬਣਨੀ।
ਬਾਬੇ ਦੁਬਾਰਾ ਕਰ ਲੈਂਦੇ ਹਾਂ।
ये जो ऐसा लोग करते हैं,
ਚੱਲ ਚੱਲ ਚੱਲ, हाँ जी पूछो।
ये जो ऐसा हो रहा है सब इधर उधर गुरुद्वारे में करते हैं सर, ये क्यों करते हैं? ये लोग ऐसा क्यों करते हैं? सब गुरु ग्रंथ साहब को मानने वाले हैं, फिर भी क्यों करते हैं ये?
इनको गुरु साहब की मान मर्यादा का कोई पता नहीं है, इसीलिए ये अपने स्वाद के लिए और अपने आप के लिए ये सारा कुछ करते हैं।
आज आपने क्या देखा यहाँ पे आकर, क्या किया?
हमने यहाँ देखा कि गुरु ग्रंथ साहब के सामने
इधर देखो,
चेयर पर बैठकर जो शराब पी रहे हैं, ना मांस का सेवन कर रहे हैं और गुरु साहब का कोई यहाँ सत्कार नहीं है। इसीलिए श्री गुरु ग्रंथ साहब सत्कार कमेटी के सिंह एकत्र होकर प्रशासन को नाल लेके, मीडिया को नाल लेके यहाँ पहुंचे हैं, जहाँ वो पकड़े गए हैं, कुछ लोग भाग गए हैं जहाँ से।
ऐसे लोगों को कैसे रोका जा सकता है? क्या क्या करेंगे?
ਪ੍ਰਸ਼ਾਸਨ ਇਹਦੇ ਤੇ ਪੂਰੀ ਆਪਣੀ ਜ਼ਿੰਮੇਵਾਰੀ ਜਿਹੜੀ ਆ ਨਿਭਾਵੇ ਔਰ ਇਹਨਾਂ ਲੋਕਾਂ ਦੀ ਪਹਿਲਾਂ ਹੀ ਜਿਹੜੀ ਆ ਉਹ ਪਛਾਣ ਕਰਕੇ ਇਹਨਾਂ ਨੂੰ ਪਹਿਲਾਂ ਹੀ ਜਿਹੜਾ ਹੈ
जो आसपास लोग रहते हैं उनकी भी तो जिम्मेदारी बनती है ना, कि वो भी देखेंगे गुरुद्वारा में क्या हो रहा है, उनको सबसे ज्यादा जिम्मेदारी उनकी बनती है।
ਉਹਨਾਂ ਦੀ ਬਹੁਤ वो लोग वो डरते ही चुप रहते हैं।
ਪੰਜਾਬੀ ਚ ਕਰ ਕਰੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਅੱਜ ਫੇਰ ਤੇ ਸਾਨੂੰ ਲਲਕਾਰਦੇ ਨੇ, ਬਾਜਾਂ ਵਾਲਿਆ ਬਾਜ ਨੂੰ ਭੇਜ, ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਇਹੋ ਜਿਹੇ ਜਜ਼ਬੇ ਵਾਲੇ ਮਹਾਂਪੁਰਖ, ਹੱਥ 'ਚ ਤੀਰ ਫੜਿਆ। ਤੇਰੇ ਪੰਥ ਨੂੰ ਲੋੜ ਅੱਜ ਤੇਰੀ, ਮੁੜ ਆਵੀਂ ਬਾਬਾ ਤੀਰ ਵਾਲਿਆ। ਪੰਥ ਨੂੰ ਲੋੜ ਅੱਜ ਤੇਰੀ, ਮੁੜ ਆਵੀਂ ਬਾਬਾ ਤੀਰ ਵਾਲਿਆ।
ਤੇਰੇ ਪੰਥ ਨੂੰ ਲੋੜ ਅੱਜ ਤੇਰੀ, ਮੁੜ ਆਵੀਂ ਬਾਬਾ ਤੀਰ ਵਾਲਿਆ। ਤੇਰੇ ਪੰਥ ਨੂੰ ਲੋੜ ਅੱਜ ਤੇਰੀ, ਆਵੀਂ ਬਾਬਾ ਤੀਰ ਵਾਲਿਆ।
ਤੇਰੇ ਪੰਥ ਨੂੰ ਲੋੜ ਅੱਜ ਤੇਰੀ,
ਮੁੜ ਆਵੀਂ ਬਾਬਾ ਤੀਰ ਵਾਲਿਆ। ਤੇਰੇ ਪੰਥ ਨੂੰ ਲੋੜ ਅੱਜ ਤੇਰੀ, ਆਵੀਂ ਬਾਬਾ ਤੀਰ ਵਾਲਿਆ।
ਪੰਥ ਨੂੰ ਲੋੜ ਅੱਜ ਤੇਰੀ, ਮੁੜ ਆ ਜਾ ਬਾਬਾ ਤੀਰ ਵਾਲਿਆ। ਪੰਥ ਨੂੰ ਲੋੜ ਆਵੀਂ ਬਾਬਾ ਤੀਰ ਵਾਲਿਆ।
ਤੇਰੇ ਪੰਥ ਨੂੰ ਲੋੜ ਅੱਜ ਤੇਰੀ, ਮੁੜ ਆਵੀਂ ਬਾਬਾ ਤੀਰ ਵਾਲਿਆ। ਪੰਥ ਨੂੰ ਲੋੜ ਅੱਜ ਤੇਰੀ, ਮੁੜ ਆਵੀਂ ਬਾਬਾ ਤੀਰ ਵਾਲਿਆ। ਤੇਰੇ ਪੰਥ ਨੂੰ ਲੋੜ ਅੱਜ ਤੇਰੀ, ਮੁੜ ਆਵੀਂ ਬਾਬਾ ਤੀਰ ਵਾਲਿਆ। ਤੇਰੇ ਪੰਥ ਨੂੰ ਲੋੜ ਅੱਜ ਤੇਰੀ, ਆਵੀਂ ਬਾਬਾ ਤੀਰ ਵਾਲਿਆ।
ਘੇਰਿਆ ਪਖੰਡੀਆਂ ਨੇ ਤੇਰਾ ਪੰਥ, ਤੇਰਾ ਪਖੰਡੀਆਂ ਨੇ ਤੇਰਾ,
ਪੰਥ ਘੇਰਿਆ ਪਖੰਡੀਆਂ ਨੇ ਤੇਰਾ, ਪੰਥ ਘੇਰਿਆ ਪਖੰਡੀਆਂ ਨੇ ਤੇਰਾ, ਪੰਥ ਘੇਰਿਆ ਪਖੰਡੀਆਂ ਨੇ ਤੇਰਾ, ਪੰਥ ਘੇਰਿਆ ਪਖੰਡੀਆਂ ਨੇ ਤੇਰਾ।
ਵਾਜਾਂ ਮਾਰਦੀ ਕੌਮ ਅੱਜ ਤੇਰੀ, ਆਜਾ ਬਾਬਾ ਤੀਰ ਵਾਲਿਆ। ਵਾਜਾਂ ਮਾਰਦੀ ਕੌਮ ਅੱਜ ਤੇਰੀ, ਆਜਾ ਬਾਬਾ ਤੀਰ ਵਾਲਿਆ।
ਵਾਜਾਂ ਮਾਰਦੀ ਕੌਮ ਅੱਜ ਤੇਰੀ, ਆਜਾ ਬਾਬਾ ਤੀਰ ਵਾਲਿਆ।
ਵਾਜਾਂ ਮਾਰਦੀ ਕੌਮ ਅੱਜ ਤੇਰੀ, ਆਜਾ ਬਾਬਾ ਤੀਰ ਵਾਲਿਆ।
ਵਾਜਾਂ ਮਾਰਦੀ ਕੌਮ ਅੱਜ ਤੇਰੀ, ਆਜਾ ਬਾਬਾ ਤੀਰ ਵਾਲਿਆ। ਵਾਜਾਂ ਮਾਰਦੀ ਕੌਮ ਅੱਜ ਤੇਰੀ, ਆਜਾ ਬਾਬਾ ਤੀਰ ਵਾਲਿਆ।